ਤੁਸੀਂ ਵੇਖ ਰਹੇ ਹੋ Punjab news seven. Congress party ਵੱਲੋਂ ਕੀਤੀ ਗਈ ਸ਼ੁਰੂਆਤ, ਲੈਂਡ ਪੂਲਿੰਗ ਪੋਲਿਸੀ ਖਿਲਾਫ ਵਿੱਢੇ ਸੰਘਰਸ਼ ਦੀ ਆਖਰ ਹੋਈ ਜਿੱਤ- ਵਿਜੇ ਸ਼ਰਮਾ ਟਿੰਕੂ। ਲੋਕਾਂ ਦੇ ਸੰਘਰਸ਼ ਅੱਗੇ ਆਖਰ ਸਰਕਾਰ ਨੂੰ ਝੁਕਣਾ ਪਿਆ। ਪਾਲਿਸੀ ਰੱਦ ਹੋਣ ਦੀ ਖੁਸ਼ੀ ਵਿੱਚ ਬਲਾਕ ਮਾਜਰੀ ਵਿੱਚ ਵਿਜੇ ਸ਼ਰਮਾ ਟਿੰਕੂ, ਹਲਕਾ ਇੰਚਾਰਜ ਖਰੜ ਦੀ ਅਗਵਾਈ ਵਿੱਚ ਸੰਘਰਸ਼ ਦੀ ਹੋਈ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ। ਕਾਂਗਰਸ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਵਿੱਚ ਵੱਡੇ ਪੱਧਰ ਤੇ ਕੀਤੇ ਸੰਘਰਸ਼ ਦੀ ਵੱਡੀ ਜਿੱਤ ਹੋਈ। ਇਸ ਮੌਕੇ ਹਾਜ਼ਰ ਮਦਨ ਸਿੰਘ ਮਾਣਕਪੁਰ ਸ਼ਰੀਫ, ਬਲਾਕ ਕਾਂਗਰਸ ਪ੍ਰਧਾਨ ਮਾਜਰੀ, ਹਰਨੇਕ ਸਿੰਘ, ਚੇਅਰਮੈਨ ਓਬੀਸੀ ਵਿੰਗ, ਨਵੀਨ ਬਾਂਸਲ ਖਿਜ਼ਰਾਬਾਦ, ਨਿਰਵੈਰ ਸਿੰਘ ਬਿੱਟੂ ਭੂਪਨਗਰ, ਸਤਵਿੰਦਰ ਸਿੰਘ ਸਾਬਕਾ ਸਰਪੰਚ ਮੁੱਦੋ ਭਾਗ ਸਿੰਘ, ਮਨੀਸ਼ ਮਾਜਰੀ, ਗੁਰਦੀਪ ਸਿੰਘ ਕੁੱਬਾਹੇੜੀ, ਸ਼ਮਿੰਦਰ ਸਿੰਘ ਬੜੌਦੀ, ਬਲਜੀਤ ਸਿੰਘ ਤਰਗਾਣਾ ਸੀਨੀਅਰ ਕਿਸਾਨ ਸੈੱਲ ਆਗੂ, ਗੁਰਮੀਤ ਸਿੰਘ ਟਕੋਰਾ ਮੀਤ ਪ੍ਰਧਾਨ ਕਿਸਾਨ ਸੈੱਲ ਪੰਜਾਬ, ਅਰਮਿੰਦਰ ਸਿੰਘ ਮਾਜਰਾ, ਨਿਰਮਲ ਸਿੰਘ ਬੂਥਗੜ੍ਹ, ਸੁਖਦੀਪ ਸਿੰਘ ਲੰਬੜਦਾਰ, ਜੋਰਾ ਸਿੰਘ ਸਰਪੰਚ ਸਾਬਕਾ, ਤਰੁਣ ਬੰਸਲ, ਮਮਾਮੁਦੀਨ ਖਿਜ਼ਰਾਬਾਦ, ਦਰਸ਼ਨ ਸਿੰਘ ਖੇੜਾ, ਕਰਤਾਰ ਸਿੰਘ, ਸੁਰਿੰਦਰ ਸਿੰਘ ਟਕੋਰਾ ਤੇ ਕੁਲਦੀਪ ਸਿੰਘ ਇਉਂਦ ਹਾਜ਼ਰ ਸਨ। Punjab news seven, report Soni Sagi.
ਕਾਂਗਰਸੀ ਵਰਕਰ ਤੇ ਆ- ਆਗੂ ਸਾਹਿਬਾਨ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਨਾਲੋਂ ਪਹਿਲਾਂ ਤਾਂ ਤੁਹਾਡੇ ਜਰੀਏ ਸਾਰੇ ਪੰਜਾਬੀਆਂ ਨੂੰ, ਸਾਰੇ ਕਾਂਗਰਸੀ ਭਰਾਵਾਂ ਨੂੰ, ਜਿਨ੍ਹਾਂ ਨੇ ਸੰਘਰਸ਼ ਕਰਿਆ, ਸੰਘਰਸ਼ ਕਰਕੇ ਲੈਂਡ ਪੂਲਿੰਗ ਦੇ ਅਗੇਂਸਟ, ਜਿਹੜੀ ਲੈਂਡ ਪੂਲਿੰਗ ਕਰ ਰਹੀ ਸੀ ਪੰਜਾਬ ਸਰਕਾਰ, ਉਦੋਂ ਜ਼ਮੀਨਾਂ ਸਾਡੇ ਕਿਸਾਨ ਭਰਾਵਾਂ ਦੀਆਂ ਛਡਾਈਆਂ ਤੇ ਉਹਦੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦੀ ਹਾਂ ਜਿਨ੍ਹਾਂ ਪੱਤਰਕਾਰ ਭਰਾਵਾਂ ਨੇ ਵੀ ਇਸ ਸੰਘਰਸ਼ ਦੇ ਵਿੱਚ ਸਾਡੀ ਮਦਦ ਕੀਤੀ, ਜੋ ਸੰਘਰਸ਼ ਦੇ ਵਿੱਚ ਹਿੱਸਾ ਬਣੇ ਹੋਏ ਸੀ।
ਜੀ। ਇੱਥੇ ਗੱਲ ਕਰ ਲਓ।
ਸਭ ਨਾਲੋਂ ਪਹਿਲਾਂ ਕਾਂਗਰਸ ਪਾਰਟੀ ਨੇ ਪੰਜਾਬ ਵਿੱਚ ਸੰਘਰਸ਼ ਸ਼ੁਰੂ ਕੀਤਾ ਉਹ ਸੰਘਰਸ਼ ਇਹ ਤੁਹਾਡੇ ਸਾਹਮਣੇ ਕਾਂਗਰਸ ਦੇ ਅਹੁਦੇਦਾਰ ਮਦਨ ਜੀ ਖੜੇ ਨੇ, ਬਲਾਕ ਪ੍ਰਧਾਨ ਨੇ ਸਾਡੇ ਖੇੜਾ ਖੇੜਾ ਜੀ, ਦਰਸ਼ਨ ਖੇੜਾ ਜੀ ਖੜੇ ਨੇ, ਗੁਰਮੀਤ ਸਿੰਘ ਢਕੋਰਾ ਖੜੇ ਨੇ।
ਜੀ।
ਸੋ ਕਹਿਣ ਦਾ ਭਾਵ ਸਾਰੇ ਕਿਸਾਨ ਭਰਾਵਾਂ ਨੇ, ਕਿਸਾਨ ਯੂਨੀਅਨ ਵੱਲੋਂ ਬਲਜੀਤ ਤਕੜਾਣਾ ਖੜੇ ਆ, ਜਿਹੜੇ ਕਿਸਾਨ ਸੈੱਲ ਦੇ ਮੈਂਬਰ ਵੀ ਨੇ, ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਇਸ ਤਰ੍ਹਾਂ ਉਹ ਸਾਰੇ ਸਾਡੇ ਨਾਲ ਖੜੇ ਨੇ ਤੇ ਸਾਡੇ ਵਿੱਚ ਉਹਦੇ ਵਿੱਚ ਸਾਡੇ ਜਿਹੜੇ ਇਲਾਕੇ ਦੇ ਕਾਰੋਬਾਰੀ ਬੰਦੇ ਵੀ ਨੇ, ਉਹ ਸਾਰੇ ਕਾਰੋਬਾਰੀ ਬੰਦਿਆਂ ਨੇ ਵੀ ਉਸ ਸੰਘਰਸ਼ ਦੇ ਵਿੱਚ ਹਿੱਸਾ ਲਾਇਆ, ਹਿੱਸਾ ਦਿੱਤਾ, ਜਿਹਦੇ ਨਾਲ ਸਾਰੇ ਕਾਰੋਬਾਰੀ ਭਰਾਵਾਂ ਦਾ ਵੀ ਕਾਰੋਬਾਰ ਚੱਲਣਾ, ਮਜ਼ਦੂਰ ਦਾ ਵੀ ਕੰਮ ਚੱਲਣਾ, ਮਜ਼ਦੂਰ ਵਾਲਿਆਂ ਨੇ ਵੀ, ਚਾਹੇ ਐਸਸੀ ਸੈੱਲ ਦੇ ਸਾਡੇ ਨਾਲ ਹੋਣ, ਉਹਨਾਂ ਦਾ ਵੀ ਕੰਮ ਚੱਲਣਾ।
ਜੀ।
ਦੇਖੋ, ਕਾਰੋਬਾਰ ਨਾਲ ਜਦੋਂ ਕਾਰੋਬਾਰ ਮਿਲਣਾ ਲੋਕਾਂ ਨੂੰ, ਉਹਦੇ ਨਾਲ ਹੀ ਕੰਮ ਕਾਰੋਬਾਰ ਮਿਲਣਾ, ਰੋਟੀ ਚੱਲਣੀ ਹੈ ਸਾਰਿਆਂ ਦੀ, ਦੁਕਾਨਦਾਰਾਂ ਦਾ ਕਾਰੋਬਾਰ ਚੱਲਣਾ, ਮਜ਼ਦੂਰ ਦੀ ਮਜ਼ਦੂਰੀ ਚੱਲਣੀ ਹੈ। ਸੋ ਬਹੁਤ ਬੜੀ ਜਿੱਤ ਹੈ ਇਹ ਕਾਂਗਰਸ ਪਾਰਟੀ ਦਾ। ਜਿਹੜਾ ਸੰਘਰਸ਼ ਸਭ ਨਾਲੋਂ ਪਹਿਲਾਂ ਕੀਤਾ, ਉਹਨੂੰ ਦੇਖ ਕੇ ਬਾਕੀ ਪਾਰਟੀਆਂ ਨੇ ਕੀਤਾ ਸੰਘਰਸ਼। ਸਭ ਨਾਲੋਂ ਪਹਿਲਾਂ ਕਾਂਗਰਸ ਪਾਰਟੀ ਨੇ ਸੰਘਰਸ਼ ਕਰਿਆ ਤੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆਪਦੇ ਪ੍ਰੈਜ਼ੀਡੈਂਟ ਨੂੰ, ਸਟੇਟ ਪ੍ਰੈਜ਼ੀਡੈਂਟ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸੰਘਰਸ਼ ਕਰਿਆ, ਸੀਐਲਪੀ ਲੀਡਰ ਨੂੰ ਵਧਾਈ ਦਿੰਦਾ ਤੇ ਖਾਸ ਕਰਕੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੂੰ ਤੇ ਸਾਡੇ ਯੁਵਾ ਨੇਤਾ ਰਾਹੁਲ ਗਾਂਧੀ ਜੀ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਕੰਮ ਹੋਇਆ।
ਹੂੰ ਜੀ। ਖੋਲਿਓ ਮੇਰੇ ਜੀ। ਅ, ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਅ, ਜਿਹੜੀ ਇਹ ਸਕੀਮ ਸੀ ਕਿਸਾਨਾਂ ਦੇ ਹਿੱਤ ਵਿੱਚ ਸੀ, ਪਰ ਅਸੀਂ ਸਮਝਾ ਨਹੀਂ ਸਕੇ ਕਿਸਾਨਾਂ ਨੂੰ, ਇਹ ਸਾਡੀ ਗਲਤੀ ਹੈ, ਇਸ ਕਰਕੇ ਅਸੀਂ ਇਸ ਨੂੰ ਜਿਹੜਾ ਵਾਪਸ ਲੈ ਰਹੇ ਹਾਂ। ਹਰਮੀਤ ਸਿੰਘ ਕੁਰਾਲੀ,
ਪੰਜਾਬ ਸਰਕਾਰ ਜੋ ਮਰਜ਼ੀ ਕਹੇ, ਸਾਰਿਆਂ ਨੂੰ ਪਤਾ ਵੀ ਝੂਠੀ ਸਰਕਾਰ ਹੈ।
ਹਰਮੀਤ
ਪੰਜਾਬ ਸਰਕਾਰ ਨੇ ਤਾਂ ਇਹ ਵੀ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਨੌਜਵਾਨਾਂ ਨੂੰ ਅਸੀਂ ਨੌਕਰੀ ਦੇਵਾਂਗੇ, ਕਿੱਥੇ ਆ ਨੌਕਰੀ?
ਹੂੰ
ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਵੀ ਅਸੀਂ ਸਾਰੇ ਸਾਰਿਆਂ ਦੇ ਅੱਜ ਤੱਕ ਜਿਹੜਾ ਪੈਸੇ ਨਹੀਂ ਆਏ, ਜਿਹੜੀਆਂ ਉਹ ਬਣਿਆ ਸੀ ਆਪਣੀਆਂ
ਕੁਰਾਲੀ
ਗਰੀਬ ਗਰੀਬ ਬੱਚਿਆਂ ਦੇ ਵਿਆਹਾਂ ਦੇ ਪੈਸੇ ਦੇਣੇ ਦੇ ਸ਼ਗਨ ਸਕੀਮ, ਇਕਵੰਜਾ ਹਜ਼ਾਰ ਰੁਪਇਆ ਸਾਡੀ ਪਿਛਲੀ ਕਾਂਗਰਸ ਸਰਕਾਰ ਨੇ ਕਰਿਆ ਸੀ, ਉਹ ਇਕਵੰਜਾ ਪੈਸੇ ਨਹੀਂ ਦੇ ਸਕੇ,
ਜੀ।
ਪ੍ਰਧਾਨ ਜੀ, ਪਰ, ਸੁਖਬੀਰ ਸੁਖਬੀਰ ਸਿੰਘ ਬਾਦਲ ਦਾਅਵਾ ਕਰਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਅ, ਅ, ਸੰਘਰਸ਼ ਵਿੱਢਿਆ ਸੀ ਤਾਂ ਇਹ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪੈਨਸ਼ਨ ਨਹੀਂ ਆਈ ਬੀਬੀਆਂ ਦੀ। ਬਾਦਲ ਸਾਹਿਬ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਦੇ ਬਰਾਬਰ ਇੱਕ ਪ੍ਰੈਜ਼ੀਡੈਂਟ ਹੋਰ ਆ ਗਿਆ। ਇਹ ਗੱਲ ਪਹਿਲਾਂ ਤਾਂ ਮੇਰੀ ਉਹ ਵਧਾਈ ਲੈ ਲੈਣ, ਦੂਜੀ ਗੱਲ ਬਾਅਦ ਚ ਤਾਂ ਬਥੇਰਾ ਤੁਰੇ ਫਿਰ ਰਹੇ ਆ।
ਹੂੰ
ਸਭ ਨਾਲੋਂ ਪਹਿਲਾਂ ਤਾਂ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਸਾਰੇ ਪੇਪਰ ਵਾਲਿਆਂ ਨੂੰ,
ਖੜ ਉਰੇ ਖੜ।
ਜੀ।
ਅਖਬਾਰ ਵਾਲਿਆਂ ਨੂੰ ਪਤਾ, ਪੰਜਾਬੀਆਂ ਨੂੰ ਪਤਾ ਵੀ ਸੰਘਰਸ਼ ਕਿਹਨੇ ਸ਼ੁਰੂ ਕਰਿਆ। ਸੰਘਰਸ਼ ਤਾਂ ਹੁਣ ਰਾਹੁਲ ਜੀ ਨੇ ਉੱਥੇ ਕਰਿਆ ਹੋਇਆ, ਸੰਵਿਧਾਨ ਦਾ ਸੰਵਿਧਾਨ ਦਾ ਕਰਿਆ ਸੀ,
ਆਨੰਦਗੜ੍ਹ, ਆਨੰਦਗੜ੍ਹ।
ਹੂੰ
ਰਾਜੇ ਵੜਿੰਗ ਨੇ ਉਰੇ ਕਰਿਆ, ਇਹਦੇ ਵਾਸਤੇ ਸੰਵਿਧਾਨ ਦਾ ਵੀ ਅਸੀਂ ਕਰਿਆ, ਜਿਹਦੇ ਕਰਕੇ ਉੱਥੇ ਅੱਜ ਤੱਕ ਪਾਰਲੀਮੈਂਟ 'ਚ ਪਾਰਲੀਮੈਂਟ ਨਹੀਂ ਚੱਲਦੀ। ਉਹ ਰਾਹੁਲ ਗਾਂਧੀ ਜੀ ਦੇਣਾ, ਕੱਲ੍ਹ ਨੂੰ ਇਹ ਉੱਠ ਕੇ ਕਹਿ ਦੇਣਗੇ ਜਿਵੇਂ ਪਹਿਲਾਂ ਮੁੱਕਰ ਗਏ।
ਨਹੀਂ, ਅਕਾਲੀਆਂ ਨੇ ਵੀ ਬਹੁਤ ਜੀ
ਪਹਿਲਾਂ ਇਹਨਾਂ ਨੇ ਤਿੰਨ ਤਿੰਨ ਮੈਂ ਪਹਿਲਾਂ ਇਹਨਾਂ ਨੇ ਮਿਨਿਸਟਰੀ ਜਦੋਂ ਤਿੰਨ ਕਾਲੇ ਕਾਨੂੰਨ ਬਣਾਏ ਸੀ ਸਾਡੀ ਸਿੱਖੀ ਦੇ ਮੁਤਾਬਕ ਕਿਸਾਨੀ ਦੇ ਅਗੇਂਸਟ, ਜਦ ਬਾਦਲ ਦੀ ਵਾਈਫ ਨੇ ਤਾਂ, ਸੁਖਬੀਰ ਬਾਦਲ ਦੀ ਵਾਈਫ ਨੇ ਤਾਂ ਜਿਹੜੀ ਐਮਪੀ ਸੀ ਉਹਨੇ ਸਾਈਨ ਕਰੇ ਹੋਏ ਸੀ, ਇਹ ਉਹਦੀ ਅਮਨਾਵਤ ਕਰਦੇ ਸੀ ਵੀ ਉਹ ਠੀਕ ਬਣਿਆ, ਬਾਅਦ 'ਚ ਉਹਦਾ ਵਿਡਰਾ ਕਰਨ ਲੱਗ ਗਏ।
ਜੀ
ਸੋ ਇਹਨਾਂ ਦਾ ਕੰਮ ਹੈ ਇਹ ਬਾਅਦ 'ਚ ਉੱਠਦੇ ਆ, ਉੱਠ ਕੇ ਫਿਰ ਕਹਿੰਦੇ ਆ ਵੀ ਹਾਂ ਅਸੀਂ ਆਹ ਕਰਤਾ। ਇਸੇ ਤਰ੍ਹਾਂ ਬਣਦਾ ਇਹਨਾਂ ਦਾ ਫਰਜ਼ ਸੀ ਸਭ ਨਾਲੋਂ ਪਹਿਲਾਂ ਆ ਕੇ ਕਿਸਾਨ ਕਿਸਾਨ ਪੰਜਾਬ ਦੀ ਖੇਤਰੀ ਪਾਰਟੀ ਆ, ਇਹਨਾਂ ਨੂੰ ਆਉਣਾ ਚਾਹੀਦਾ ਤਾਂ ਆਏ ਤਾਂ ਹੈ ਨਹੀਂ,
ਉਹਨਾਂ ਨੇ ਦੋਸ਼ ਲਗਾਏ ਹੈ ਕਿ ਜੇਕਰ ਇਹ ਲੈਂਡ ਪੂਲਿੰਗ ਸਕੀਮ ਚੱਲਦੀ ਰਹਿੰਦੀ ਤਾਂ ਇੱਕ ਲੱਖ ਕਰੋੜ ਦਾ ਜਿਹੜਾ ਵੱਡਾ ਘਟਾਲਾ ਹੋਣਾ ਸੀ।
ਉਹ ਹੋਇਆ ਤਾਂ ਨਹੀਂ। ਉਹ ਜੇ ਹੋਣ ਵਾਲਾ ਤਾਂ ਸਰਕਾਰ ਨੇ ਕਰਨਾ ਸੀ, ਪੰਜਾਬ ਸਰਕਾਰ ਨੇ।
ਹੂੰ
ਕਾਂਗਰਸ ਨੂੰ ਤਾਂ ਕੋਈ ਨਹੀਂ ਮਿਲਣਾ ਨਾ, ਕਾਂਗਰਸ ਨੇ ਬਚਾਇਆ ਆਪਦਾ ਕਿਸਾਨ, ਬਚਾਇਆ ਆਪਦੀ ਕਿਸਾਨੀ ਬਚਾਈ ਆ।
ਹੂੰ ਜੀ, ਧੰਨਵਾਦ। ਓਕੇ।
ਤੇ ਦੇਖ ਸਕਦੇ ਹੋ
ਵੀ ਕਿਸਾਨਾਂ ਨਾਲ, ਕੱਲ੍ਹ ਨੂੰ ਵੀ ਕਿਸਾਨਾਂ ਨਾਲ।
ਜੈ ਜਵਾਨ ਜੈ ਕਿਸਾਨ।
ਜੈ ਜਵਾਨ ਜੈ ਕਿਸਾਨ। ਸਾਡੇ ਤਾਂ ਇਹ ਕਿਸਾਨਾਂ ਦੇ ਹੱਕ 'ਚ ਸਾਡੀ ਸਰਕਾਰ ਨੇ ਨਾਰਾ ਲਾਇਆ ਹੋਇਆ ਪਹਿਲਾਂ।
ਇੱਕ ਰਾਹੁਲ ਗਾਂਧੀ ਜੀ ਨੇ ਜਿਹੜਾ ਡਬਲ VOTING ਦਾ ਕਿਹਾ ਹੈ ਕਿ ਜਿਹੜੀਆਂ ਵੋਟਾਂ ਬਹੁਤ ਗਲਤ ਬਣੀਆਂ ਹੋਈਆਂ ਹੈ ਤੇ ਜਿਸ ਕਰਕੇ ਸਾਡੀ ਪਾਰਟੀ ਲਗਾਤਾਰ ਹਾਰਦੀ ਰਹੀ ਹੈ, ਕੀ ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਉਹਨਾਂ ਨੇ ਸਾਬਤ ਕਰਤਾ ਸਣੇ ਅਸੀਂ ਉਹਨਾਂ ਦੇ ਨਾਲ ਆ, ਰਾਹੁਲ ਜੀ ਦੇ ਨਾਲ, ਇਸ ਗੱਲ ਵਾਸਤੇ।
ਦਿੱਤਾ ਤੇ ਜੀ। ਕਿਸਾਨਾਂ ਦੀ ਜਿੱਤ ਪ੍ਰਾਪਤ ਹੋਈ।
ਜਾਲੀ ਵੋਟਾਂ ਬਣੀਆਂ, ਜਾਲੀ ਵੋਟਾਂ ਦਾ ਸਣੇ ਉਹਨਾਂ ਨੇ ਸਮਾਨ ਨਾਲ ਲਿਜਾ ਕੇ, ਵੋਟਰ ਲਿਸਟਾਂ ਲਿਜਾ ਕੇ ਇੱਕ ਇੱਕ ਘਰ 'ਚ ਅੱਸੀ ਅੱਸੀ ਵੋਟਾਂ, ਸਾਰੀ ਸਮੱਗਰੀ ਇਕੱਠੀ ਕਰਕੇ ਦੇ ਦਿੱਤੀ।
ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹਨਾਂ ਦੀ, ਉਹਨਾਂ ਨੂੰ ਵਾਪਸ ਲੈਣੀ ਪਈ। ਇਹ ਬਹੁਤ ਜ਼ਿਆਦਾ ਵਧੀਆ ਵਧਾਈ ਵਾਲੀ ਗੱਲ ਹੈ।
ਇਹਦਾ ਹੁਣ ਚਾਹੇ ਸਾਡੇ ਰਾਸ਼ਟਰਪਤੀ ਨੇ ਲੈਣਾ, ਚਾਹੇ ਸਾਡੀ ਸੁਪਰੀਮ ਕੋਰਟ ਨੇ ਫੈਸਲਾ ਲੈਣਾ, ਉਹਦੇ ਪਰ ਇੱਕ ਘਰ 'ਚ ਅੱਸੀ ਬੰਦੇ ਰਹਿ ਸਕਦੇ ਆ, ਖੜੇ ਵੀ ਨਹੀਂ ਬੈਠ ਸਕਦੇ, ਖੜ ਸਕਦੇ ਕਮਰੇ 'ਚ।
ਇਸ ਕਰਕੇ ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ੀ ਵਿੱਚ ਹਲਕਾ ਖਰੜ ਤੋਂ ਬਲਾਕ ਮਾਜਰੀ ਵਿੱਚ ਲੱਡੂ ਵੰਡ ਵੰਡ ਰਹੇ ਹਾਂ ਸਾਰੇ।
ਠੱਗੀ ਆ, ਠੱਗੀ ਲਾ ਕੇ ਸਰਕਾਰ ਬਣੀ ਆ, ਉਹ ਠੱਗੀ ਉਹ ਲਾ ਰਹੀ ਆ। ਬਾਕੀ ਅੱਗੇ ਵੀ ਤੁਹਾਡੇ ਸਾਰਿਆਂ ਸਾਹਮਣੇ ਆ।
ਲਗਾਤਾਰ ਜਿਹੜੀਆਂ ਬੜੀਆਂ ਪਾਰਟੀਆਂ ਸੀ ਉਹ ਅ, ਗੱਲ ਕਰ ਰਹੀਆਂ ਸੀ ਵੀ ਅਕਾਲੀ ਦਲ ਮਜ਼ਬੂਤ ਹੋਣੀ ਚਾਹੀਦੀ ਹੈ, ਹਰ ਇੱਕ ਜੇ ਆਪਣਾ ਹੀ ਵੋਟ ਬੈਂਕ ਪੱਕਾ ਕਰੇਗੀ ਤਾਂ ਕਿਤੇ ਨਾ ਕਿਤੇ ਜਿੱਤ ਬਣੇਗੀ ਵੋਟਾਂ ਦੀ ਉਹ ਹੋਊਗੀ। ਪਰ ਹੁਣ ਜਿਹੜੀ ਅਕਾਲੀ ਦਲ ਵੀ ਦੋ ਪਾਰਟੀਆਂ ਬਣ ਗਈਆਂ, ਇੱਕ ਆਪਣੇ ਆਪ ਨੂੰ ਰੀਅਲ ਦੱਸ ਰਹੇ ਆ, ਦੂਜਿਆਂ ਨੂੰ ਅ, ਗਲਤ ਕਹਿ ਰਹੇ ਆ ਵੀ ਇਹ ਪਾਰਟੀ ਸਹੀ ਨਹੀਂ ਹੈ। ਕਿਵੇਂ ਕੀ ਕਹੋਗੇ ਜੀ?
ਇਹ ਉਹਨਾਂ ਦਾ ਘਰ ਦੀ ਲੜਾਈ ਹੈ, ਇਹਦੇ 'ਚ ਅਸੀਂ ਕੀ ਕਰ ਸਕਦੇ?
ਫਾਇਦਾ ਹੋਊਗਾ ਜੀ ਕਿਤੇ ਕਿਤੇ ਕਾਂਗਰਸ ਨੂੰ ਇਸ ਦਾ?
ਨਹੀਂ ਨਹੀਂ, ਇਹ ਉਹਨਾਂ ਨੂੰ ਪਤਾ ਹੋਊਗਾ ਉਹਨਾਂ ਨੂੰ ਫਾਇਦਾ ਹੋ ਰਿਹਾ ਨਹੀਂ ਹੋ ਰਿਹਾ। ਸਾਨੂੰ ਆਪਣੀ ਪਾਰਟੀ ਦਾ ਪਤਾ।
ਕਾਂਗਰਸ ਪਾਰਟੀ ਨੂੰ ਫਾਇਦਾ ਹੋਏਗਾ ਜੇਕਰ ਅਕਾਲੀ ਦਲ ਇਸ ਤਰ੍ਹਾਂ ਬਣਦੇ ਆ, ਦੋ ਪਾਰਟੀਆਂ ਹੋਰ ਖੜੀ
ਕਾਂਗਰਸ ਪ- ਸਾਡਾ ਤਾਂ ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਜਿਹੜਾ ਲੋਕਾਂ 'ਚ ਵਿਚਰਦੇ ਆ, ਲੋਕਾਂ ਦੀ ਗੱਲ ਸੁਣਦੇ ਆ, ਉਹ ਆਵਾਜ਼ ਉਠਾਉਂਦੇ ਆ।
ਜੀ।
ਇਸੇ ਤਰ੍ਹਾਂ ਕਿਸਾਨਾਂ ਨੂੰ ਜਦ ਤਕ- ਤਕਲੀਫ ਸੀ, ਸਾਨੂੰ ਤਕਲੀਫ ਸੀ, ਅਸੀਂ ਸਮਝੀ ਵੀ ਸਾਡੇ ਭਾਈਆਂ ਨੂੰ ਤਕਲੀਫ ਹੈ। ਅਸੀਂ ਇਸੇ ਕਰਕੇ ਧਰਨੇ ਲਾਏ, ਸਾਡੀ ਪਾਰਟੀ ਨੇ ਧਰਨੇ ਲਾਏ, ਸਾਡੀ ਹਾਈ ਕਮਾਂਡ ਨੇ ਕਿਹਾ ਲੈਂਡ ਪੂਲਿੰਗ ਦੇ ਅਗੇਂਸਟ ਬੋਲੋ, ਅਸੀਂ ਬੋਲੇ, ਧਰਨੇ ਲਾਏ, ਤੁਹਾਡੇ ਸਾਰਿਆਂ ਨੂੰ ਪਤਾ, ਸਾਰਿਆਂ ਨੂੰ, ਸਭ ਨਾਲੋਂ ਪਹਿਲਾਂ ਅਸੀਂ ਲਾਏ।
ਅਰਜੀ ਬਾਈ।
ਤੋਂ ਅਸੀਂ ਤਾਂ ਲੋਕਾਂ ਦੀ ਹਿੱਤ 'ਚ ਗੱਲ ਕਰਨੀ ਹੈ। ਜਿਹੜੀ ਤੁਸੀਂ ਗੱਲ ਕਰਦੇ ਆ, ਇਹ ਉਹਨਾਂ ਨੂੰ ਪਤਾ ਹੋਊਗਾ, ਇਹ ਪਬਲਿਕ ਨੂੰ ਪਤਾ ਹੋਊਗਾ ਵੀ ਇਹ ਮਜ਼ਬੂਤ ਹੈ ਕੀ।